ਦੇਖੋ ਜੀ, ਜੋ ਮਜੀਠਾ ਵਿਖੇ ਰੈਲੀ ਸੀ ਭਗਵੰਤ ਮਾਨ ਦੀ, KMM ਮੋਰਚੇ ਵੱਲੋਂ ਐਲਾਨ ਕੀਤਾ ਗਿਆ ਵੀ ਸ਼ਾਂਤਮਈ ਭਗਵੰਤ ਮਾਨ ਜੀ ਨੂੰ ਸਵਾਲ ਕੀਤੇ ਜਾਣਗੇ, ਜੋ ਕਿ ਪਿਛਲੇ ਸਮੇਂ ਸ਼ੰਭੂ ਖਨੌਰੀ ਮੋਰਚੇ ਦੇ ਵਿੱਚ ਸਾਡੀਆਂ ਟਰਾਲੀਆਂ ਚੋਰੀ ਕੀਤੀਆਂ ਗਈਆਂ, ਸਮਾਨ ਚੋਰੀ ਕੀਤਾ ਗਿਆ, 3 ਕਰੋੜ 69 ਲੱਖ ਦਾ ਸਮਾਨ ਹੀ ਉੱਤੇ ਸਵਾਲ ਕਰਨੇ ਸੀ ਜਾਂ ਆਪਣੀਆਂ ਮੰਗਾਂ ਦੇ ਉੱਤੇ ਸ਼ਾਂਤਮਈ, ਲੇਕਿਨ ਪੁਲਿਸ ਪ੍ਰਸ਼ਾਸਨ ਨੇ ਰਾਤ ਨੂੰ ਛਾਪੇ ਮਾਰ ਕੇ ਕਿਸਾਨਾਂ ਨੂੰ ਡਿਟੇਨ ਕੀਤਾ, ਥਾਣਿਆਂ ਦੇ ਵਿੱਚ ਬੰਦ ਕੀਤੇ। ਸੋ ਉਹਦੇ ਵਿਰੋਧ ਵਿੱਚ ਮਜੀਠਾ ਵਿਖੇ ਰੈਲੀ ਦੇ ਵਿੱਚ ਆਪਾਂ ਗਏ ਆ, ਉੱਥੇ ਚੌਂਕ ਡੱਕਿਆ, ਉੱਥੇ ਫੈਸਲਾ ਹੋਇਆ ਕਿ ਜਿਹੜੇ ਤੁਹਾਡੇ ਕਿਸਾਨ ਥਾਣਿਆਂ 'ਚ ਹੈ ਹੁਣੇ ਛੱਡ ਦਿੰਦੇ ਆ ਤੇ ਜਿਹੜੇ ਜੇਲ੍ਹਾਂ ਦੇ ਵਿੱਚ ਹੈ ਉਹਨਾਂ ਨੂੰ ਠੀਕ 2 ਵਜੇ ਤੱਕ ਰਿਹਾ ਕੀਤਾ ਜਾਊਗਾ। ਜਦੋਂ ਅਸੀਂ ਥਾਣੇ ਦੇ ਵਿੱਚ ਜਾ ਕੇ ਪੁੱਛਿਆ, ਉੱਥੇ ਕੋਈ ਕਾਰਵਾਈ ਦੀ ਗੱਲ ਨਹੀਂ ਹੋਈ, ਕੋਈ ਹੁਕਮ ਨਹੀਂ ਆਇਆ। ਸੋ ਆਪਾਂ ਦੱਸਣਾ ਚਾਹੁੰਦੇ ਆ, ਇੱਕ ਸਾਡੇ ਸੂਬੇ ਦੇ ਆਗੂ ਰਵਿੰਦਰ ਸਿੰਘ ਮਸਾਨੀਆ ਸਾਹਿਬ, ਉਹਨਾਂ ਨੂੰ ਡਿਟੇਨ ਕੀਤਾ ਅੱਜ ਫੇਰ। ਜਦੋਂ ਫੈਸਲਾ ਹੋ ਗਿਆ, ਫਿਰ ਕੀ ਘਬਰਾਹਟ ਆ ਸਰਕਾਰ ਨੂੰ? ਅਸੀਂ ਦੱਸਣਾ ਚਾਹੁੰਦੇ ਆ ਕਿ ਸਰਕਾਰ ਇਹ ਤੇ ਜਲਦੀ ਤੋਂ ਜਲਦੀ ਗੱਲ ਕਰੇ, ਸਾਡੇ ਬੰਦੇ ਨੂੰ ਰਿਹਾ ਕਰੇ। ਉਧਰਲੇ ਪਾਸੇ ਸੰਗਰੂਰ ਦੇ ਵਿੱਚ ਲੌਂਗੋਵਾਲ ਦੇ ਵਿੱਚ ਧਰਨਾ ਲੱਗਾ ਸੀ ਮਜੀਠੇ ਸਪੋਰਟ ਦੇ ਵਿੱਚ, ਸੋ ਉੱਥੇ ਉਹਨਾਂ ਨੇ ਲਾਠੀ ਚਾਰਜ ਕੀਤਾ ਧਰਨਾ ਸਮਾਪਤੀ ਤੋਂ ਬਾਅਦ ਚ। ਉਹਦੇ ਵਿਰੋਧ ਵਿੱਚ ਆਪਾਂ ਪੁਤਲਾ ਫੂਕ ਰਹੇ ਆ ਤੇ ਪੁਤਲਾ ਫੂਕਿਆ ਹੀ। ਦੱਸਣਾ ਚਾਹੁੰਦੇ ਆ, ਅੱਗੇ ਤਿੱਖੇ ਸੰਘਰਸ਼ ਹੋਣਗੇ ਤਿੱਖੇ, ਉਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਜਾਂ ਭਗਵੰਤ ਮਾਨ ਸਰਕਾਰ ਹੋਏਗੀ। ਅੱਜ ਹੁਕਮ ਹੋਣ ਵਾਲਾ ਹੀ, ਜੇ ਥਾਣੇ ਦੇ ਵਿੱਚੋਂ ਬੰਦੇ ਨਹੀਂ ਛੱਡੇ ਜਾਂਦੇ, ਜੇਲ੍ਹਾਂ 'ਚੋਂ ਨਹੀਂ ਛੱਡੇ ਜਾਂਦੇ, ਤੇ ਤਿੱਖਾ ਸੰਘਰਸ਼ ਕਰਾਂਗੇ, ਉਹਦੀ ਸਰਕਾਰ ਜ਼ਿੰਮੇਵਾਰ ਹੋਊਗੀ। ਭਗਵੰਤ ਮਾਨ ਕੋ ਭਰਵਾਈ ਕਰਾ ਕੇ ਛੱਡਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।